ਸੱਜਣੋ, ਨਵਰਤਨ ਦਾ ਬੱਚਾ 4 ਸਾਲ ਦਾ ਹੋਇਆ ਤੇ ਗਰਦਨ ਗੁਰਦਨ ਵਾਲੀਆਂ ਤੈਹਾਂ ਤੋੜੀਆਂ ਪਏ, ਤੁਰਦਾ ਵੀ ਬਾ ਕਮਾਲ, ਦੋ ਪੈਰ ਚਿੱਟੇ, ਮੱਥੇ ਜਮਾ ਪਤਲਾ ਬਲੇਜ ਆ। ਗਗਨੇ ਪਰਾਂ ਨੂੰ ਮੂੰਹ ਕਰੀਏ। ਉਹ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਇਹ ਆ। 59 ਇੰਚ ਹਾਈਟ ਆ, ਦੋ ਪੈਰ ਚਿੱਟੇ ਆ, ਮੱਥੇ ਪਟਾ ਤੇ ਐਨ ਮੰਨ ਲਓ ਆੜ੍ਹਤੀਏ ਦੇ ਸਿਰਹਾਣੇ ਵਾਂਗੂ ਗੋਲ ਪਈ ਆ। ਕੰਨ ਕੁੰਨ ਦੀ ਵੀ ਚੰਗੀ ਆ, ਤੁਰਦੀ ਵੀ ਚੰਗੀ ਆ, ਮੌਕੇ ਤੇ ਖਾਲੀ ਆ, ਰੇਟ ਸਾਰਿਆਂ ਤੋਂ ਸਸਤਾ, ਰੇਟ ਜਾਇਜ਼ ਆ। ਖਾਲੀ ਘੋੜੀ ਆ, ਨੁਕਰੇ ਘੋੜੇ ਤੋਂ ਭਰਵਾ ਸਕਦੇ ਆ, ਨੁਕਰੇ ਬੱਚੇ ਦੇਣ ਵਾਲੀ ਆ। ਲੈਂਥ, ਮਜ਼ਬੂਤੀ, ਹਿੱਕ ਹੁੱਕ ਦੀ, ਕੰਨ ਕੰਡੀਸ਼ਨ ਆ, ਪ੍ਰਭਾਤ ਲਾਈਨ ਦਾ ਚੈੱਕ ਕਰੋ ਜੀ। ਇਹ ਵੀ ਆਪਣੇ ਮੰਨ ਲਓ ਫਾਰਮ 'ਚ ਸਾਰਿਆਂ ਨਾਲੋਂ ਸਸਤਾ ਰੇਟ ਵੈਸੇ ਹੈ ਇਹਦਾ ਵਛੇਰਿਆਂ ਦਾ ਕਰਕੇ, ਘੋੜੀਆਂ ਤੋਂ ਦੂਜੀ ਘੋੜੀ ਦਾ ਵੀ। ਇਹਦਾ ਕੰਨ ਕਰੋ ਚੈੱਕ, ਅੱਧੀ ਅੱਧੀ ਕੁੰਡੀ ਮੋੜਦਾ ਨਹੀਂ। ਪ੍ਰਭਾਤ ਦਾ ਪੜਪੋਤਾ। ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm blog ਦੇ ਵਿੱਚ। ਅੱਜ ਜਾਨਵਰ ਦਿਖਾਵਾਂਗੇ ਤੁਹਾਨੂੰ ਸਾਰੇ ਬਲੌਗ 'ਚ, ਮਿੰਨੀ ਜਿਹਾ ਬਲੌਗ ਬਣਾਵਾਂਗੇ, ਬਾਹਲਾ ਵੱਡਾ ਨਹੀਂ ਬਣਾਉਂਦੇ। ਸਾਰੇ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ, ਉਮਰ ਤੇ ਸਾਰਾ ਵੇਰਵਾ ਦੇਵਾਂਗੇ। ਤੇ ਆਜੋ ਚੱਲਦੇ ਆਂ ਵੀਡੀਓ ਦੇ ਵੱਲ। ਤੇ ਆਹ ਖੜੇ ਆ ਜਾਨਵਰ, ਜਿੰਨੇ ਖੜੇ ਆ ਸਾਰੇ ਦਿਖਾਵਾਂਗੇ। ਬਸ ਵੀਡੀਓ ਆਪਣੇ ਚੈਂਪ ਤੋਂ ਸ਼ੁਰੂ ਕਰਦੇ ਆਂ, ਜੈਰਾਜ ਤੋਂ। ਚੈਂਪ ਇਹ ਆ ਜੀ ਆਪਣਾ ਜੈਰਾਜ, ਦੇਵਰਾਜ ਰਣੀ ਦਾ ਬੱਚਾ ਤੇ ਬੱਚੇ ਬੁੱਚੇ ਇਹਦੇ ਵੀ ਬਾਬੇ ਦੀ ਕਿਰਪਾ ਨਾਲ ਬਹੁਤ ਚੰਗੇ ਆ ਰਹੇ ਆ। ਜੈਰਾਜ, ਗੁੱਡ ਬੁਆਏ, ਬਹੁਤ ਸੋਹਣੇ ਬੱਚੇ ਆ ਰਹੇ ਆ ਜੀ। ਤੇ ਨਾਟ ਫਾਰ ਸੇਲ। ਇਹ ਆ ਜੀ ਨੀਲੀ ਵਛੇਰੀ, ਜੈਰਾਜ ਤੋਂ ਗੱਭਣ ਆ, ਦੋ ਦੰਦ ਹਜੇ ਪ੍ਰੋਪਰ ਹੋਈ ਨਹੀਂ, ਇੱਕ ਪਾਸੇ ਵਾਲੀਆਂ ਟੋਪੀਆਂ ਲਾਹ ਗਈ। 61.5 ਇੰਚ ਇਹਦੀ ਹਾਈਟ ਆ ਜੀ, ਮਜਨੂ ਦੀ ਆ ਡਾਇਰੈਕਟ। ਤੇ 2 ਨੰਬਰ ਤੇ ਆ ਨੀਲੀ ਘੋੜੀ ਖੜੀ ਹੈ ਜੀ, 4.5 ਸਾਲ ਉਮਰ ਆ, 60 ਪਲੱਸ ਹਾਈਟ ਆ, ਜੈਰਾਜ ਤੋਂ ਮੇਟ ਹੋਈ ਨੂੰ 5 ਦਿਨ ਹੋ ਗਏ। ਤੇ 3 ਨੰਬਰ ਤੇ ਕੁਮੈਤ ਘੋੜੀ, ਜਿਹੜਾ ਘੋੜਾ ਵਿਕਾਸ ਆ 2015 ਪੁਸ਼ਕਰ ਚੈਂਪੀਅਨ, ਉਹਦੀ ਡਾਇਰੈਕਟ ਬੱਚੀ ਆ, ਜਲੌਰ ਬੈਲਟ ਦੀ ਘੋੜੀ ਆ ਜੀ। ਮੱਥੇ ਫੁੱਲ ਆ ਤੇ ਗਰਦਨ ਗੁਰਦਨ ਦੇਖੋ ਕਿੰਨੀ ਲੰਮੀ ਆ, ਰੰਗ ਪੱਕਾ, ਇੱਕ ਪੈਰ ਚਿੱਟਾ, ਮੱਥੇ ਫੁੱਲ, ਕੰਨ ਕੁੰਨ ਦੀ ਚੰਗੀ, ਇਹ ਵੀ ਜੈਰਾਜ ਤੋਂ ਮੇਟ ਹੋ ਗਈ। ਤੇ ਇੱਕ ਅਜੂਬਾ ਤੁਹਾਨੂੰ ਹੋਰ ਦਿਖਾਉਂਦੇ ਆ, ਕੋਈ ਚੰਗੇ ਪੈਸੇ ਭਰਨ ਵਾਲਾ ਸੱਜਣੋ ਹੋਇਆ ਵਛੇਰਾ ਹੀ ਆ, ਹਜੇ 27 ਮਹੀਨਿਆਂ ਦਾ ਹੋਇਆ ਤੇ ਘੋੜਿਆਂ ਤੋਂ ਵੱਡਾ ਅਜੂਬਾ। ਲਓ ਜੀ, ਪਟਾਰੀ ਖੋਲ੍ਹਤੀ। ਇਹ ਆ ਗੁਰਦਿੱਤ ਸਿੰਘ ਜੀ, ਮੱਥੇ ਪਟਾ, ਤਿੰਨ ਪੈਰ ਚਿੱਟੇ ਆ ਬਬਰੇ ਦੇ। ਤੇ ਮਾਂ ਇਹਦੀ ਸ਼ਾਨਦਾਰ ਦੀ ਆ, ਪਿਓ ਵਿਜੇ ਰਾਜ ਆ ਬਾਕਰਪੁਰ ਵਾਲਾ। 65 ਪਲੱਸ ਹਾਈਟ ਹੋ ਗਈ ਜੀ। ਕਿਸੇ ਦਿਨ ਇਹਨੂੰ ਖੁੱਲ੍ਹਾ ਦਿਖਾਵਾਂ ਤੁਹਾਨੂੰ।
ਦਰਸ਼ਨ ਕਰਾਵਾਂਗੇ ਇਹਦੇ ਵੀ। ਤੇ ਆਹ ਤਾਂ ਤੁਹਾਨੂੰ ਝਲਕੀ ਮਰਾਈ ਆ, ਜੇ ਕੋਈ ਚੰਗੇ ਪੈਸੇ ਭਰੂ ਤਾਂ ਦੇ ਵੀ ਦੇਵਾਂਗੇ ਸੱਜਣੋ। ਹਜੇ ਦੋ ਦੰਦ ਇਹ ਵੀ ਨਹੀਂ ਹੋਇਆ ਤੇ 65 ਪਲੱਸ ਹਾਈਟ ਹੈ। ਇਹਦਾ ਖਾਨਦਾਨੀ ਸਾਰੇ ਤੁਹਾਨੂੰ ਪ੍ਰੋਪਰ ਕਿਸੇ ਦਿਨ ਜਿੱਦਣ ਵੀਡੀਓ ਦੀ ਡਿਟੇਲ ਦਿੱਤੀ ਸਾਰਾ ਦੱਸਾਂਗੇ। ਇਹਦੀ ਮਾਂ ਦੀ ਹਾਈਟ, ਪਿਓ ਦੀ ਹਾਈਟ ਬਹੁਤ ਆ ਤੇ ਇਹਦੇ ਜਿੰਨੇ ਵੀ ਭਰਾ ਜਿਹੜੇ ਇਹ ਤੋਂ ਦੋ ਵੱਡੇ ਆ, 70-70 ਇੰਚ ਤੇ ਪਹੁੰਚੇ ਖੜੇ ਆ। ਤੇ ਇੱਧਰੋਂ ਹੁੰਦੇ ਆ ਸ਼ੁਰੂ ਆਪਾਂ ਜੀ ਹੁਣ ਖੋਲ। ਤੇ ਆਹ ਨੀਲੀ ਆ ਜੀ ਘੋੜੀ, ਇੱਕ ਰੰਗੀ ਨੀਲੀ ਸੇਲ ਹੋਈ ਹੋਈ ਹੈ ਦੋਸਤੋ। ਸੋ ਇਹਦੀ ਆਪਾਂ ਡਿਟੇਲ ਨਹੀਂ ਦਿੰਦੇ। ਤੇ ਇਹ ਦੋ ਦੰਦ ਵਛੇਰੀ ਆ, ਦੋ ਪੈਰ ਚਿੱਟੇ, ਮੱਥੇ ਪਟਾ, ਨੀਲੀ ਹੋ ਚੱਲੀ ਜੀ। ਨੂਰੇ ਦੇ ਬੱਚੇ ਤੋਂ ਗੱਭਣ, ਚੈੱਕ ਪਾਸ ਆ, ਦੁਬਾਰਾ ਜਿਹੜੇ ਮਰਜ਼ੀ ਡਾਕਟਰ ਤੋਂ ਕਰਾ ਲਿਓ। 60.5 ਇੰਚ ਹਾਈਟ ਆ ਤੇ ਤੁਰਦੀ ਤੁਰਦੀ ਬਹੁਤ ਸੋਹਣੀ ਚਾਲ ਆ ਰਹੀ ਵੀ ਆ। ਉਹ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਇਹ ਆ। 59 ਇੰਚ ਹਾਈਟ ਆ, ਦੋ ਪੈਰ ਚਿੱਟੇ ਆ, ਮੱਥੇ ਪਟਾ ਤੇ ਐਨ ਮੰਨ ਲਓ ਆੜ੍ਹਤੀਏ ਦੇ ਸਿਰਹਾਣੇ ਵਾਂਗੂ ਗੋਲ ਪਈ ਆ। ਕੰਨ ਕੁੰਨ ਦੀ ਵੀ ਚੰਗੀ ਆ, ਤੁਰਦੀ ਵੀ ਚੰਗੀ ਆ, ਮੌਕੇ ਤੇ ਖਾਲੀ ਆ, ਰੇਟ ਸਾਰਿਆਂ ਤੋਂ ਸਸਤਾ। ਸੱਜਣੋ, ਨਵਰਤਨ ਦਾ ਬੱਚਾ 4 ਸਾਲ ਦਾ ਹੋਇਆ ਤੇ ਗਰਦਨ ਗੁਰਦਨ ਵਾਲੀਆਂ ਤੈਹਾਂ ਤੋੜੀਆਂ ਪਏ, ਤੁਰਦਾ ਵੀ ਬਾਕਮਾਲ, ਦੋ ਪੈਰ ਚਿੱਟੇ, ਮੱਥੇ ਜਮਾ ਪਤਲਾ ਬਲੇਜ ਆ। ਗਗਨੇ ਪਰਾਂ ਨੂੰ ਮੂੰਹ ਕਰੀਏ ਤਾਂ ਕੰਧ ਨਹੀਂ, ਗਰਦਨ ਦਿਖਾਉਂਦੇ ਦੋਸਤੋ ਤੁਹਾਨੂੰ। ਕਰੰਟ ਵੀ ਫੁੱਲ ਆ ਬਬਰੇ, ਗਰਦਨ ਦੇਖੋ, ਗਰਦਨ ਕੰਨ ਜਮਾ ਇੰਚੀ ਇੰਚੀ ਦਾ, ਉਹ ਵੀ ਕੁੰਡੀ ਵਾਲਾ। ਲੈਂਥ ਲੁੰਥ ਪੂਰੀ ਚੰਗੀ ਆ, 60 ਇੰਚ ਹਾਈਟ ਆ ਸੱਜਣੋ। ਤੇ ਦਿਖਾਉਂਦੇ ਤੁਹਾਨੂੰ ਇੱਧਰ ਨੂੰ ਤੋਰ ਲੈ ਗਗਨੇ ਓਏ। ਦੇਖਿਓ ਨਖਰੇ ਨਾਲ ਮੜਕਣਾ ਕਿੰਨੇ ਨਾਲ ਤੁਰਦਾ, ਕੋਈ ਆਏ ਨਹੀਂ ਲਗਾਮ ਪਾ ਕੇ ਆਉਣਾ ਪਊ। ਦੇਖੋ ਧੌਣ ਧੂਣ ਕਰੋ ਚੈੱਕ ਸੱਜਣੋ। ਦੇਖੋ ਖੜਨੇ ਖੁੜਨੇ ਪਾਉਂਦਾ ਨਾ ਧੱਕ, ਫਿਰ ਇਹ ਚੀਜ਼ ਹੁੰਦੀ ਆ ਜਿਹੜੀ ਬਰੀਕੀ ਆ, ਇਹ ਬਰੀਕੀ ਆ ਇਹ 'ਚ। ਤੇ ਦੋਸਤੋ ਆਪਾਂ ਸੀ ਆਹ ਵਛੇਰੀ ਦੀ ਸੱਜਣੋ ਡਿਟੇਲ ਦੇਤੀ ਤੁਹਾਨੂੰ ਜਾਇਜ਼ ਮੁੱਲ। ਉਸ ਤੋਂ ਬਾਅਦ ਦੋਸਤੋ ਆਹ ਵਛੇਰਾ ਚੰਦਨ ਘੋੜੇ ਦਾ ਜੀ, 10 ਕੁ ਮਹੀਨੇ ਉਮਰ ਹੋਈ ਆ, ਮਜ਼ਬੂਤੀ ਮਜ਼ਬਾਤੀ ਚੰਗੀ ਆ, ਮੱਥੇ ਫੁੱਲ ਆ ਤੇ ਦੋ ਪੈਰ ਸੱਜਣੋ ਇਹਦੇ ਵੀ ਚਿੱਟੇ ਆ ਜੀ, ਗਰਦਨ ਮਜ਼ਬੂਤੀ ਫੁੱਲ। ਤੇ ਉਸ ਤੋਂ ਬਾਅਦ ਆ ਗਈ ਆ ਚੰਬੀ ਘੋੜੀ, 59 ਪਲੱਸ ਹਾਈਟ ਦੀ ਆ, 10 ਪਲੱਸ ਮਹੀਨਿਆਂ ਦੀ ਗੱਭਣ, ਮੰਨ ਲਓ 15 ਕੁ ਦਿਨ ਹੀ ਰਹਿੰਦੇ, ਇੱਕ ਹਿਸਾਬ ਦੀ ਲਾਟਰੀ ਮੰਨ ਲਓ। ਗਰਦਨ ਗੁਰਦਨ ਇਹਦੀ ਵੀ ਲੰਮੀ ਆ। ਤੇ ਇੱਕ ਆ ਖੜੀ ਆ ਨੁਕਰੀ ਬੱਚੀ ਜੀ, ਇਹ ਹਜੇ not for sale ਆ। ਕੰਨ ਕੁੰਨ ਬਹੁਤ ਜ਼ਿਆਦਾ ਚੰਗਾ। ਤੇ ਇੱਕ ਆ ਵਛੇਰਾ ਪ੍ਰਭਾਤ ਲਾਈਨ ਦਾ ਚੈੱਕ ਕਰੋ ਜੀ, ਇਹ ਵੀ ਆਪਣੇ ਮੰਨ ਲਓ ਫਾਰਮ 'ਚ ਸਾਰਿਆਂ ਨਾਲੋਂ ਸਸਤਾ ਰੇਟ ਵੈਸੇ ਹੈ ਇਹਦਾ ਵਛੇਰਿਆਂ ਦਾ ਕਰਕੇ, ਘੋੜੀਆਂ ਤੋਂ ਦੂਜੀ ਘੋੜੀ ਦਾ ਜੀ। ਇਹਦਾ ਕੰਨ ਕਰੋ ਚੈੱਕ, ਅੱਧੀ ਅੱਧੀ ਕੁੰਡੀ ਮੋੜਦਾ ਨਹੀਂ। ਪ੍ਰਭਾਤ ਦਾ ਪੜਪੋਤਾ ਦੋਸਤੋ, ਸੂ ਪ੍ਰਭਾਤ ਦਾ ਪੋਤਾ, ਜੋਧੇ ਘੋੜੇ ਦਾ ਤੇ ਮਾਂ ਇਹਦੀ ਮੱਝੂ ਕੇ ਖਾਨਦਾਨ ਚੋਂ ਸੀ।
ਤੇ ਇੰਨੇ ਕੁ ਜਾਨਵਰਾਂ ਦੀ ਡਿਟੇਲ ਦੇਤੀ, ਹੁਣ ਆਪਾਂ ਇੱਧਰੋਂ ਸ਼ੁਰੂ ਹੁੰਦੇ ਆ ਸੱਜਣੋ। ਉਹਨਾਂ ਤੋਂ ਬਾਅਦ ਪਹਿਲਾਂ ਤੁਹਾਨੂੰ ਬੱਚਿਆਂ ਦੀ ਡਿਟੇਲ ਦੇ ਦਈਏ, ਹਨਾ। ਆਹ ਵਛੇਰੀ ਆ ਜੀ, ਜੈਡ ਬਲੈਕ, ਮਹਾਰਾਣੀ ਨਾਂ ਇਹਦਾ ਜੀ, ਤੇ ਕੱਟ ਪੁਆਇੰਟ ਵੀ ਸਾਰੇ ਮਹਾਰਾਣੀ ਵਾਲੇ ਹੀ ਆ। ਜੈਡ ਬਲੈਕ ਆ, ਮੱਝੂ ਕੇ ਖਾਨਦਾਨ ਚੋਂ, ਨਾਗ ਦੀ ਪੋਤੀ ਆ ਜੀ। ਦੇਖੋ ਗਰਦਨ, ਸੋ ਕੁਆਲਿਟੀ, ਕੰਨ ਕੁੰਨ ਕਿਸੇ ਪਾਸਿਓਂ ਤਾਂ ਹੱਥ ਧਰਾਉਂਦੀ ਨਹੀਂ, ਬਾਬੇ ਦੀ ਕਿਰਪਾ ਨਾਲ ਬਹੁਤ ਚੰਗੀ ਆ। ਬਾਬਾ ਲੰਮੀਆਂ ਉਮਰਾਂ ਬਖਸ਼ੇ ਇਹਨੂੰ। ਤੇ ਸਾਰਿਆਂ ਤੋਂ ਪਹਿਲਾਂ ਇਹ ਬੱਚੀ ਤੋਂ ਸ਼ੁਰੂ ਹੁੰਦੇ ਆ ਜੀ। ਕੁਮੈਤ, ਮੱਥੇ ਫੁੱਲ ਤੇ ਕੰਨ ਕੁੰਨ ਦੇਖੋ ਜੀ, ਨਾ ਓਵਰਲੈਪ, ਆਈਡੀਅਲ ਈਅਰ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਦੋ ਪੈਰ ਇਹਦੇ ਚਿੱਟੇ ਦੋਸਤੋ, ਦੋਨੇ ਮਗਰਲੇ ਆ, ਇੱਕ ਉਹ ਦੇਖਦਾ, ਦੂਜਾ ਮਗਰਲੀ ਸਾਈਡੋਂ, ਬੈਕ ਸਾਈਡ ਤੋਂ। ਕੁਮੈਤ ਰੰਗ ਆ, 11 ਕੁ ਮਹੀਨਿਆਂ ਦੀ ਹੋ ਗਈ ਬੱਚੀ। ਅਤੀ ਸੁੰਦਰ ਦੀ ਪੋਤੀ ਆ ਦੋਸਤੋ, ਕੇਸਰੀਆ ਦੀ ਬੱਚੀ ਆ। ਤੇ ਆਹ ਕਰੋ ਕੰਨ ਕੁੰਨ ਚੈੱਕ ਚੋਬਰ ਦੇ। ਤੇ ਇਹ ਬੱਚਾ ਚੌਕੜਾ ਦੋਸਤੋ, ਹਰਸ਼ਵਰਧਨ ਦਾ ਪੋਤਾ, ਚੇਤਕ ਘੋੜੇ ਦਾ, ਦੋ ਪੈਰ ਹੀ ਆ ਇਹਦੇ ਚਿੱਟੇ। ਧੌਣ ਧੂਣ ਇਹ ਜਮਾਂ ਮੈਨੂੰ ਇਦਾਂ ਲੱਗਦਾ ਹੁੰਦਾ ਜਿਵੇਂ ਆਪਣੇ ਵਾਲਾ ਜੈਰਾਜ ਨਹੀਂ, ਉਹਦੀ ਕਾਪੀ ਬਣੂ। ਮੱਥੇ ਫੁੱਲ ਆ ਜੀ। ਤੇ ਇਹ ਆ ਦਿਲਰਾਜ ਦਾ ਬੱਚਾ ਜੀ, ਚੈਂਪੀਅਨ ਦਿਲਰਾਜ ਆ ਜਿਹੜਾ, ਉਹਦਾ ਬੱਚਾ। ਕੰਨ ਕੁੰਨ ਇਹਦਾ ਵੀ ਚੰਗਾ, ਮੱਥੇ ਪਟਾ, ਦੋ ਪੈਰ ਚਿੱਟੇ ਆ ਜੀ। ਤੇ ਉਸ ਤੋਂ ਬਾਅਦ ਮਹਾਰਾਣੀ। ਉਸ ਤੋਂ ਬਾਅਦ ਦੋਸਤੋ ਆ ਨੀਲੀ ਘੋੜੀ ਆ, ਇੱਕ ਰੰਗੀ ਨੀਲੀ, ਜੈਰਾਜ ਤੋਂ ਇਹ ਵੀ ਮੇਟ ਆ। ਦੇਖੋ ਮਜ਼ਬੂਤੀ ਮਜ਼ਬਾਤੀ ਦੇਖੋ, ਜਮਾਂ ਮੂੰਹ ਮਾਂ ਵੀ ਸਾਰਾ ਨੀਲਾ, ਪੂਛ ਨੀਲੀ ਹੋ ਚੱਲੀ। ਤੇ ਇਹ ਜੈਰਾਜ ਤੋਂ, ਇਹਨੂੰ ਵੀ 5 ਕੁ ਦਿਨ ਹੋ ਗਏ ਮੇਟ ਹੋਈ ਨੂੰ। ਤੇ ਉਹ ਇੱਕ ਆ ਵਛੇਰੀ ਆ ਦੋਸਤੋ, ਮੱਥੇ ਬਲੇਜ਼ ਦੀ, 59 ਇੰਚ ਹਾਈਟ ਆ। ਬਲੇਜ਼ ਬਲੂਜ਼ ਵੀ ਚੰਗਾ ਲੱਗਿਆ ਹੋਇਆ ਸਾਰਾ, ਆਪਾਂ ਦਿਖਾਉਂਦੇ ਆ। ਦੇਖੋ ਮੱਥੇ ਬਲੇਜ਼, ਕੰਨ ਕੁੰਨ ਚੰਗਾ ਲੱਗੇ, ਗਰਦਨ ਗੁਰਦਨ ਸਾਰੀ ਚੰਗੀ ਆ। ਇਹ ਵੀ ਜੈਰਾਜ ਤੋਂ ਮੇਟ ਹੋ ਗਈ। ਤਕਰੀਬਨ ਖਾਲੀ ਘੋੜੀ ਆਪਣੇ ਕੋਲ ਇੱਕ ਹੀ ਖੜੀ ਆ ਲਾਲ ਚੰਬੀ, ਜਾਂ ਉਹ ਜਿਹੜੀ ਸਾਰਿਆਂ ਤੋਂ ਥੱਲਲੇ ਮੁੱਲ ਦੀ ਆ, ਉਹ ਖੜੀ ਆ ਜੀ। ਦੂਜੀਆਂ ਸਾਰੀਆਂ ਮੇਟ ਆ। ਕੁਮੈਤ ਬੱਚੀ ਦੇਖੋ, 3 ਸਾਲ ਦੀ ਆ, 61 ਦੇ ਲਵੇ ਇਹਦੀ ਹਾਈਟ ਆ, ਮੱਥੇ ਫੁੱਲ ਆ, ਬਾਕੀ ਸਾਰੀ ਕੁਮੈਤ ਆ। ਇਹ ਵੀ ਜੈਰਾਜ ਤੋਂ ਮੇਟ ਹੋ ਗਈ। ਤੇ ਲਾਸਟ ਤੇ ਖੜੀ ਹੈ ਦੋਸਤੋ ਇਹ ਲਾਲ ਚੰਬੀ ਘੋੜੀ। ਦੇਖੋ ਪਹਿਲਾਂ ਤਾਂ ਮਜ਼ਬੂਤੀ ਮਜ਼ਬਾਤੀ ਦੇਖੋ, ਰੇਟ ਜਾਇਜ਼ ਆ, ਖਾਲੀ ਘੋੜੀ ਆ, ਨੁਕਰੇ ਘੋੜੇ ਤੋਂ ਭਰਵਾ ਸਕਦੇ ਆ, ਨੁਕਰੇ ਬੱਚੇ ਦੇਣ ਵਾਲੀ ਆ। ਲੈਂਥ, ਮਜ਼ਬੂਤੀ, ਹਿੱਕ ਹੁੱਕ ਦੀ, ਕੰਨ ਕੰਡੀਸ਼ਨ ਸਾਰੇ ਪਾਸਿਓਂ ਓਕੇ ਰਿਪੋਰਟਾਂ। ਹੁਣ ਮੌਕਾ ਤੁਸੀਂ ਸਾਂਭ ਲੈਣਾ, ਸਾਰੇ ਤਰ੍ਹਾਂ ਦੇ ਜਾਨਵਰ ਦਿਖਾਤੇ ਤੁਹਾਨੂੰ, ਚੰਬੀ, ਮਾਰਵਾੜੀ, ਨੀਲੇ, ਕਾਲੇ, ਵਛੇਰੇ, ਨੁਕਰਾ, ਨੀਲੇ ਵਛੇਰਾ ਬਛੂਰਾ, ਸਾਰੀਆਂ ਚੀਜ਼ਾਂ ਦਿਖਾਤੀਆਂ ਦੋਸਤੋ। ਹੁਣ ਤੁਹਾਡੇ ਹੱਥ ਵਿੱਚ ਆ ਮੌਕਾ, ਤੁਸੀਂ ਸਾਂਭਣਾ ਜਾਨਵਰ। ਜਿਹੜਾ ਵੀ ਫਿੱਟ ਆਇਆ ਸਕਰੀਨਸ਼ਾਟ ਲੈ ਲਿਓ ਤੇ ਆ ਕੇ ਫਾਰਮ ਤੇ ਦੇਖ ਲਿਓ, ਰੇਟ ਪਹਿਲਾਂ ਪਤਾ ਲੈ ਲਿਓ। ਜੇ ਰੇਟ ਤੁਹਾਡੇ ਬਹਿੰਦਾ ਹੋਇਆ ਫਿੱਟ ਤਾਂ ਆ ਕੇ ਫੋਨ ਲਾ ਲਿਓ, ਹਨਾ ਜੀ। ਨੰਬਰ ਕਰਿਓ ਨੋਟ, ਨੰਬਰ ਵੀ ਦਿਖਾਉਂਦੇ ਆ ਤੁਹਾਨੂੰ ਸੱਜਣੋ। 62391 54544, 98555 99017। ਬਾਬਾ Jita Stud Farm, ਫਾਰਮ ਦਾ ਨਾਂ। ਬਾਬਾ, ਤੂੰ ਦੱਸਣਾ ਚਾਹੁੰਦਾ ਕੁਛ?
ਲੋ ਬਾਬਾ ਦੇਖੋ ਪਹਿਲਾਂ ਤਾਂ। ਬਾਬਾ, ਕੋਈ ਡਿਟੇਲ ਦੇਣੀ ਹੋਵੇ ਹੈਂ?
ਮੈਂ ਕੋਈ ਨਹੀਂ ਦੇਣੀ।
ਬਸ ਧੰਨਵਾਦ ਕਰਦੇ ਫਿਰ।
ਧੰਨਵਾਦ ਜੀ। ਹਾਂ। ਬਸ ਆਹ ਜਿਹੜਾ ਤੁਸੀਂ ਇੰਨਾ ਸੋਹਣਾ ਬੁਲਾਰਾ ਕੀਤਾ ਜੀ।
ਬਸ ਠੀਕ ਹੈ।
ਬਹੁਤ ਮੈਨੂੰ ਇਹ ਪਸੰਦ ਲੱਗਦਾ ਤੁਹਾਡਾ ਬੁਲਾਰਾ।